ਮੈਂ ਤੇ ਵੈਸੇ ਹੀ ਭੁੱਖ ਹੜਤਾਲ ਤੋਂ ਜਦੋਂ ਉੱਠਿਆ, ਮੈਂ ਤਾਂ ਵੈਸੇ ਹੀ ਆ ਸਾਰੇ ਸਾਥੀ ਬੈਠੇ ਨੇ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਬੈਠੇ ਨੇ, ਮੈਂ ਬਹੁਤ ਵਾਰੀ ਇਹਨਾਂ ਤੋਂ ਛੁੱਟੀ ਮੰਗੀ ਕਿ ਯਾਰ ਮੈਨੂੰ ਹੁਣ ਮਤਲਬ ਮੈਥੋਂ ਇੰਨਾ ਕੰਮ ਹੁੰਦਾ ਨਹੀਂ ਜਿੰਨਾ ਕੰਮ ਕਰਨਾ ਚਾਹੀਦਾ, ਕਿਉਂਕਿ ਵਕਤ ਇਹੋ ਜਿਹਾ ਹੈ, ਹਮਲੇ ਸਾਡੇ ਤੇ ਏਡੇ ਵੱਡੇ ਨੇ, ਇਹਦੇ 'ਚ ਕੋਈ ਤਕੜਾ ਬੰਦਾ, ਨੌਜਵਾਨ ਬੰਦਾ ਅੱਗੇ ਆਓ ਤਾਂ ਕਿ ਪੂਰੇ ਜ਼ੋਰ ਨਾਲ ਆਪਾਂ ਇਹਨੂੰ ਮਤਲਬ ਕਰ ਸਕੀਏ।
ਡੱਲੇਵਾਲ ਸਾਹਿਬ, ਫੰਡਿੰਗ ਦਾ ਹਿਸਾਬ ਕਿਤਾਬ ਕਿਉਂ ਨਹੀਂ ਤੁਸੀਂ ਦਿੰਦੇ? ਤੁਸੀਂ ਤੇ ਕਾਕਾ ਜੀ ਕਹਿੰਦੇ ਫੰਡਿੰਗ ਦਾ ਹਿਸਾਬ ਕਿਤਾਬ ਨਹੀਂ ਦਿੰਦੇ, ਤੁਹਾਡੇ ਕੋਲ ਹੀ ਗੁਪਤ ਰਹਿੰਦਾ ਵੀ ਭਾਈ ਕਿੰਨੀ ਕੁ ਫੰਡਿੰਗ ਹੋਈ ਆ ਤੁਹਾਡੇ ਕੋਲ ਜਾਂ ਕਿੰਨਾ ਕੁ ਪੈਸਾ ਹੈਗਾ ਤੁਹਾਡੇ ਕੋਲ। ਆਪਣੇ ਆਗੂਆਂ ਨੂੰ ਕਿਉਂ ਨਹੀਂ ਦੱਸਦੇ ਜੀ ਤੁਸੀਂ? ਅੱਜ ਕਲੀਅਰ ਕਰ ਦਿਓ, ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਚੱਲਦੇ ਹੋ? ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਤੁਹਾਡੀ ਇਹ ਜਿਹੜੇ ਧਰਨੇ ਚੱਲਦੇ ਆ ਜੀ? ਤੁਹਾਡੇ ਸਮੁੱਚੇ ਜਿਹੜੇ ਲੀਡਰ ਸਾਹਿਬਾਨ ਨੇ ਜਾਂ ਅਹੁਦੇਦਾਰ ਨੇ ਇੱਥੇ ਅੱਜ ਇਕੱਤਰ ਹੋਏ ਨੇ, ਜੇ ਕਹਿਣਗੇ ਵੀ ਭਾਈ ਡੱਲੇਵਾਲ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹੁਣਾ ਹੈ, ਪ੍ਰਧਾਨਗੀ ਛੱਡਣ ਨੂੰ ਤਿਆਰ ਹੋ ਤੁਸੀਂ?
ਮੈਂ ਕਹਿੰਦਾ ਇਹਨਾਂ ਨੂੰ ਛੱਡ ਦਿਓ, ਇਹ ਤਾਂ ਮੇਰੇ ਜ਼ਿੰਮੇਵਾਰ ਬਹੁਤ ਵੱਡੇ ਵੱਡੇ ਥੰਮ ਆ ਨਾ। ਮੈਨੂੰ ਵਰਕਰ ਵੀ ਕਹਿ ਦੇ ਵੀ ਪ੍ਰਧਾਨ ਜੀ ਛੱਡ ਦਿਓ, ਮੈਂ ਛੱਡ ਦੇਣੀ ਆ।
ਵਾਰੀ ਪ੍ਰਧਾਨ ਜੀ ਕਹਿ ਚੁੱਕੇ ਨੇ ਵੀ ਸਾਥੋਂ ਹੁਣ ਮੰਨ ਲਓ ਸੇ- ਵੀ ਸਾਥੋਂ ਹੁਣ ਸੇਵਾ ਨਹੀਂ ਹੁੰਦੀ, ਵੀ ਤੁਸੀਂ ਕੋਈ ਪ੍ਰਧਾਨ ਵੀ ਆਪਦਾ ਹੋਰ ਲਾ ਸਕਦੇ ਹੋ, ਪਰ ਅਸੀਂ ਪ੍ਰਧਾਨ ਜੀਆਂ ਨੂੰ ਮਿੰਨਤ ਕਰਕੇ ਲੈ ਕੇ ਆਏ ਹਾਂ ਵੀ ਪ੍ਰਧਾਨ ਜੀ ਤੁਹਾਡੇ ਬਿਨਾਂ ਜਥੇਬੰਦੀ ਦਾ ਜਿਹੜਾ ਉਸਾਰ ਨਹੀਂ ਹੋਣਾ।
ਅੱਗੇ ਨੂੰ ਹੋ ਕੇ ਦੱਸੋ ਜੀ। ਫਾੜ ਹੋਣ ਦੇ ਕਾਰਨ ਕੀ ਹੈ? ਬਹੁਤੇ ਲੋਕ ਕਹਿੰਦੇ ਨੇ ਵੀ ਭਾਈ ਅਸਲ ਜਥੇਬੰਦੀ ਵਾਲੇ ਆਗੂ ਤਾਂ ਉਧਰ ਹੈ, ਜਿਨ੍ਹਾਂ ਨੇ ਬੀਤੀ ਕੱਲ ਤੁਹਾਡੇ ਤੇ ਇਲਜ਼ਾਮ ਲਾਏ। ਕਿੰਨੇ ਲੋਕ ਸੀਗੇ ਔਰ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਉੱਥੇ ਇਕੱਤਰ ਹੋਏ ਸੀਗੇ ਜੀ? ਕੁਲਵਿੰਦਰ ਜੀ, ਇਹ ਡੱਲੇਵਾਲ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹੁਣਾ ਚਾਹੁੰਦੇ ਹੋ ਤੁਸੀਂ ਜੀ? ਇਹ ਜਥੇਬੰਦੀ ਦੇ ਫੰਡਾਂ ਨੂੰ ਲੈ ਕੇ ਬਹੁਤ ਸਾਰੇ ਆਗੂਆਂ ਤੇ ਸਵਾਲ ਖੜੇ ਹੁੰਦੇ ਨੇ। ਤੁਹਾਡੇ ਤੋਂ ਇੱਕ ਸਵਾਲ ਹੈ, ਕਿੰਨੀਆਂ ਕੁ ਕੋਠੀਆਂ ਪਾ ਲੀਆਂ ਜਾਂ ਕਿੰਨੀਆਂ ਕੁ ਗੱਡੀਆਂ ਤੁਹਾਡੇ ਕੋਲ ਜੀ? ਸਵਾਗਤ ਹੈ ਜੀ ਤੁਹਾਡਾ SDTV ਤੇ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬੀਤੀ ਕੱਲ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਵੀ ਭਾਈ ਸਿੱਧੂਪੁਰ ਜਥੇਬੰਦੀ ਦੋ ਫਾੜ ਹੋ ਗਈ ਹੈ। ਤੇ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਜਗਜੀਤ ਸਿੰਘ ਡੱਲੇਵਾਲ ਮੌਜੂਦ ਨੇ। ਹਰ ਪਾਸੇ ਇਹ ਚਰਚਾ ਹੋ ਰਹੀ ਵੀ ਭਾਈ ਜਗਜੀਤ ਸਿੰਘ ਡੱਲੇਵਾਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਤਾਂ ਡੱਲੇਵਾਲ ਸਾਹਿਬ ਸਾਡੇ ਨਾਲ ਨੇ। ਇਹ ਡੱਲੇ ਸਾਹਿਬ, ਡੱਲੇਵਾਲ ਸਾਹਿਬ ਕਹਿੰਦੇ ਤੁਹਾਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ ਹੈ ਜੀ।
ਚਲੋ ਗੱਲ ਇਹ ਹੈ ਕਿ ਮੈਂ ਤੇ ਵੈਸੇ ਹੀ ਭੁੱਖ ਹੜਤਾਲ ਤੋਂ ਜਦੋਂ ਉੱਠਿਆ, ਮੈਂ ਤਾਂ ਵੈਸੇ ਹੀ ਆ ਸਾਰੇ ਸਾਥੀ ਬੈਠੇ ਨੇ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਬੈਠੇ ਨੇ, ਮੈਂ ਬਹੁਤ ਵਾਰੀ ਇਹਨਾਂ ਤੋਂ ਛੁੱਟੀ ਮੰਗੀ ਕਿ ਯਾਰ ਮੈਨੂੰ ਹੁਣ ਮਤਲਬ ਮੈਥੋਂ ਇੰਨਾ ਕੰਮ ਹੁੰਦਾ ਨਹੀਂ ਜਿੰਨਾ ਕੰਮ ਕਰਨਾ ਚਾਹੀਦਾ, ਕਿਉਂਕਿ ਵਕਤ ਇਹੋ ਜਿਹਾ ਹੈ, ਹਮਲੇ ਸਾਡੇ ਤੇ ਏਡੇ ਵੱਡੇ ਨੇ, ਇਹਦੇ 'ਚ ਕੋਈ ਤਕੜਾ ਬੰਦਾ, ਨੌਜਵਾਨ ਬੰਦਾ ਅੱਗੇ ਆਓ ਤਾਂ ਕਿ ਪੂਰੇ ਜ਼ੋਰ ਨਾਲ ਆਪਾਂ ਇਹਨੂੰ ਮਤਲਬ ਕਰ ਸਕੀਏ। ਹੁਣ ਇਹਨਾਂ ਦਾ ਬਾਰ-ਬਾਰ ਇਸ ਚੀਜ਼ ਦਾ ਪ੍ਰੈਸ਼ਰਾਈਜ਼, ਅੱਜ ਸਗੋਂ ਮਤਲਬ ਅੱਜ ਤਾਂ ਦੁਬਾਰਾ ਮੈਨੂੰ ਉਹ ਉਹ, ਉਹ ਬਿੰਡੀ ਮੇਰੇ ਫੇਰ ਪਵਾਤੀ ਉਹਨਾਂ ਨੇ ਇਹ ਕੰਮ ਕਰਕੇ ਕਿ ਜਦੋਂ ਇਹਨਾਂ ਨੇ ਫੇਰ ਇਕੱਠੇ ਹੋ ਕੇ ਕਹਿਤਾ ਵੀ ਸਾਡਾ ਤਾਂ ਪ੍ਰਧਾਨ ਡੱਲੇਵਾਲ ਹੀ ਹੈ, ਇਹ ਤੁਹਾਡੇ ਸਾਹਮਣੇ ਪ੍ਰੈਸ ਨੇ ਦੇ ਸਾਹਮਣੇ।
ਮਤਲਬ ਹੁਣ ਤੁਸੀਂ ਛੱਡੀ ਨਹੀਂ ਜਾਂ ਤੁਹਾਨੂੰ ਲਾਂਭੇ ਨਹੀਂ ਕੀਤਾ ਗਿਆ ਪ੍ਰਧਾਨਗੀ ਤੋਂ ਜੀ?
ਨਹੀਂ, ਉਹ ਉਹਨਾਂ ਦੇ ਕਹਿਣ ਨਾਲ ਤਾਂ ਮਤਲਬ ਡੱਲੇਵਾਲ ਨੂੰ ਨਾ ਕੋਈ ਪ੍ਰਧਾਨਗੀ ਤੋਂ ਲਾਹ ਸਕਦਾ ਹੈ। ਮੈਂ ਉਹੀ ਬੇਨਤੀ ਕੀਤੀ ਹੈ ਨਾ ਵੀ ਮੈਂ ਤਾਂ ਛੱਡਣੀ ਚਾਹ ਰਿਹਾ ਸੀ ਕਿ ਯਾਰ ਮੈਂ ਵਿਹਲਾ, ਅੱਜ ਮੈਨੂੰ ਕਰੋ, ਮੈਂ ਨਹੀਂ ਹੋ ਕਰ ਸਕਦਾ ਇੰਨਾ ਕੰਮ। ਲੇਕਿਨ ਜਿਸ ਤਰ੍ਹਾਂ ਦੀ ਹਰਕਤ ਉਹਨਾਂ ਨੇ ਕੀਤੀ ਹੈ ਇੱਕ ਪੋਲੀਟੀਕਲ ਬੰਦਿਆਂ ਵੱਲੋਂ, ਜਿਸ ਤਰ੍ਹਾਂ ਦਾ ਹਮਲਾ ਕੀਤਾ ਗਿਆ ਸਾਡੀ ਜਥੇਬੰਦੀ ਤੇ, ਤੋਂ ਸਾਡੇ ਸਾਰੇ ਦੇ ਸਾਰੇ ਹਾਊਸ ਨੇ ਇਹ ਮਹਿਸੂਸ ਕੀਤਾ ਕਿ ਨਹੀਂ, ਇਹਦੇ ਵਿੱਚ ਕੇਰਾਂ ਹੁਣ ਭਾਵੇਂ ਤੁਸੀਂ ਛੁੱਟੀ ਮੰਗਦੇ ਹੋ ਸਾਥੋਂ, ਇਹਨੂੰ ਕੇਰਾਂ ਬੰਦ ਕਰੋ, ਕੇਰਾਂ ਜਥੇਬੰਦੀ ਦੀ ਇਹੀ ਅਗਵਾਈ ਇਸੇ ਤਰ੍ਹਾਂ ਫੇਰ ਮਤਲਬ ਆਪਾਂ ਇਹਨੂੰ ਅੱਗੇ ਤੋਰੋ, ਇਹਨੂੰ ਅੱਗੇ ਚਲਾਈਏ। ਤਾਂ ਉਹ ਉਹਨਾਂ ਨੇ ਮਤਲਬ ਤੁਹਾਡੇ ਸਾਹਮਣੇ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਇੱਥੇ ਖੜੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਤੁਹਾਡੇ ਸਾਹਮਣੇ ਹੋਏਗਾ, ਲੱਗੇਗਾ ਕਿ ਪੂਰਾ ਮਤਲਬ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹ ਇਸ ਗੱਲ ਦੇ ਉੱਤੇ ਕਿੱਥੇ ਖੜੀ ਹੈ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ ਉਹ ਕਹਿੰਦੇ ਸਿੱਧੂਪੁਰ ਜਥੇਬੰਦੀ ਸਾਡੀ ਹੈ, ਡੱਲੇਵਾਲ ਸਾਹਿਬ ਹੋਣਾ ਦੀ ਜਥੇਬੰਦੀ ਨਹੀਂ, ਉਹ ਜਥੇਬੰਦੀ ਆਪਣੀ ਕਹਿ ਰਹੇ ਨੇ, ਉਹ ਦਾਅਵਾ ਕਰ ਰਹੇ ਨੇ ਜੀ। ਤੁਸੀਂ ਕਹਿ ਰਹੇ ਹੋ ਸਿੱਧੂਪੁਰ ਜਥੇਬੰਦੀ ਸਾਡੀ ਹੈ, ਫਿਰ ਉਹ ਲੋਕ ਮੰਨਣ ਕਿਹੜੀ ਜਥੇਬੰਦੀ ਨੂੰ ਜੀ?
ਮੈਂ ਮੈਂ ਇੱਕ ਦੱਸਾਂ, ਜਥੇਬੰਦੀ ਸਿੱਧੂਪੁਰ ਜਥੇਬੰਦੀ ਉਹ ਇਹ ਕਹਿ ਰਹੇ ਨਾ ਕਿ ਸਾਡੇ ਫਾਦਰ ਸਾਹਿਬ ਇਹਦੇ ਪ੍ਰਧਾਨ ਰਹੇ ਨੇ, ਇਹ ਕਹਿ ਰਹੇ ਨਾ, ਤੇ ਡੱਲੇਵਾਲ ਨੂੰ ਜਿਸ ਵੇਲੇ ਇਸ ਜਥੇਬੰਦੀ ਦੀ ਕਾਰਜਕਾਰੀ ਪ੍ਰਧਾਨਗੀ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਹੈ, ਉਸੇ ਉਹਨਾਂ ਦੇ ਫਾਦਰ ਸਾਹਿਬ ਨੇ ਹੀ ਸੌਂਪੀ ਹੈ। ਮੀਟਿੰਗ ਦੇ ਵਿੱਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੀ ਮੌਜੂਦਗੀ 'ਚ, ਦਾਸ ਉਦੋਂ ਜ਼ਿਲ੍ਹੇ ਦਾ ਪ੍ਰਧਾਨ ਸੀ। ਕਿਉਂ ਕਿਉਂ ਸੌਂਪੀ ਉਹਨਾਂ ਨੇ? ਉਹਨਾਂ ਨੂੰ ਕੀ ਲੱਗਿਆ? ਅਗਰ ਇਹਨਾਂ ਨੂੰ ਇਹ ਲੱਗਦਾ ਸੀ ਕਿ ਇਹਨੂੰ ਘਰੇ ਰੱਖਣਾ ਹੈ ਤਾਂ ਉਦੋਂ ਉਹਨਾਂ ਨਾਲ ਗੱਲ ਕਰਕੇ ਉਹਨੂੰ ਘਰੇ ਰੱਖ ਸਕਦੇ ਸੀ, ਜਾਂ ਉਹਨਾਂ ਨੂੰ ਲੱਗਿਆ ਵੀ ਕਿ ਮੇਰੇ ਘਰ ਵਾਲੇ ਜਿਹੜੇ ਆ ਉਹ ਇਹਨੂੰ ਚਲਾ ਸਕਣਗੇ, ਉਹਨਾਂ ਨੇ ਪੂਰੇ ਪੰਜਾਬ 'ਚੋਂ ਇਹਦੀ ਪੜਤਾਲ ਕਰੀ ਹੋਊਗੀ ਨਾ, ਉਹਨਾਂ ਦੇ ਦਿਮਾਗ ਨੇ ਦੂਰ ਅੰਦੇਸ਼ਤਾ ਨਾਲ ਵੇਖਿਆ ਹੋਊਗਾ ਨਾ ਵੀ ਇਹਦੀ ਜ਼ਿੰਮੇਵਾਰੀ ਕਿਹਨੂੰ ਦੇਣੀ ਚਾਹੀਦੀ ਹੈ। ਔਰ ਉਹ ਜਿਉਂਦੇ ਜੀ ਮੈਨੂੰ ਇਹਦੀ ਜ਼ਿੰਮੇਵਾਰੀ, ਇਹ ਜ਼ਿੰਮੇਵਾਰੀ ਮੇਰੇ ਗਲ 'ਚ ਪਾ ਕੇ ਗਏ ਨੇ ਕਿ ਇਹਨੂੰ ਤੂੰ ਸਾਂਭ, ਇਹਨੂੰ ਚਲਾ ਇਹਨੂੰ। ਹਾਲਾਂਕਿ ਮੈਂ ਮੈਂ ਇੰਟਰਸਟਡ ਨਹੀਂ ਸੀ ਉਸ ਵੇਲੇ ਵੀ ਕਿ ਮੈਂ ਇਹਦੀ ਜ਼ਿੰਮੇਵਾਰੀ ਸੰਭਾਂ। ਹਾਂ, ਜਦੋਂ ਜ਼ਿੰਮੇਵਾਰੀ ਪੈ ਗਈ, ਸਾਰਿਆਂ ਨੇ ਮੇਰੇ ਤੇ ਵਿਸ਼ਵਾਸ ਜਤਾ ਲਿਆ, ਉਸ ਵੇਲੇ ਮੇਰੀ ਇੱਕ ਜ਼ਿੰਮੇਵਾਰੀ ਬਣ ਗਈ ਕਿ ਲੋਕਾਂ ਦਾ ਵਿਸ਼ਵਾਸ ਨਹੀਂ ਟੁੱਟਣ ਦੇਣਾ। ਹੁਣ ਇਹਦੇ ਤੇ ਬਾਕੀ ਸਾਰੇ ਕੰਮ ਛੱਡ ਕੇ ਇਹਦੇ ਤੇ ਪਹਿਰਾ ਦੇਣਾ, ਔਰ ਉਹਦੇ ਤੇ ਪਹਿਰਾ ਦੇ ਕੇ ਜਿਹੜੀ ਜਥੇਬੰਦੀ ਕੇਵਲ ਅੱਠ ਜ਼ਿਲ੍ਹਿਆਂ 'ਚ ਸੀ, ਅੱਜ ਉਹ ਜ਼ਿਲ੍ਹੇ 'ਚ ਪੂਰੇ ਦੇ ਪੂਰੇ ਪੰਜਾਬ 'ਚ ਹੀ ਨਹੀਂ, ਉਹ ਹਰਿਆਣੇ ਦੇ ਵਿੱਚ ਪੂਰੀ ਤਾਕਤ ਨਾਲ ਕੰਮ ਕਰ ਰਹੀ ਹੈ, ਰਾਜਸਥਾਨ 'ਚ ਤਾਕਤ ਨਾਲ ਕੰਮ ਕਰ ਰਹੀ ਹੈ, ਮੱਧ ਪ੍ਰਦੇਸ਼ 'ਚ ਪੂਰੀ ਤਾਕਤ ਨਾਲ ਕੰਮ ਕਰ ਰਹੀ ਹੈ। ਔਰ ਯੂਪੀ ਵਾਲੇ ਰੋਜ਼ ਸਾਨੂੰ ਕਹਿੰਦੇ ਆ ਵੀ ਸਾਡੇ ਆ ਕੇ ਯੂਨੀਅਨ ਨੂੰ ਤੁਸੀਂ ਸਾਨੂੰ ਵਿੱਚ ਵਿਲੇ ਕਰਵਾ ਕੇ ਜਾਓ ਜਥੇਬੰਦੀ ਦੇ ਜਥੇ।
ਅੱਛਾ ਡੱਲੇਵਾਲ ਸਾਹਿਬ, ਫੰਡਿੰਗ ਦਾ ਹਿਸਾਬ ਕਿਤਾਬ ਕਿਉਂ ਨਹੀਂ ਤੁਸੀਂ ਦਿੰਦੇ? ਤੁਸੀਂ ਤੇ ਕਾਕਾ ਜੀ ਕਹਿੰਦੇ ਫੰਡਿੰਗ ਦਾ ਹਿਸਾਬ ਕਿਤਾਬ ਨਹੀਂ ਦਿੰਦੇ, ਤੁਹਾਡੇ ਕੋਲ ਹੀ ਗੁਪਤ ਰਹਿੰਦਾ ਵੀ ਭਾਈ ਕਿੰਨੀ ਕੁ ਫੰਡਿੰਗ ਹੋਈ ਆ ਤੁਹਾਡੇ ਕੋਲ ਜਾਂ ਕਿੰਨਾ ਕੁ ਪੈਸਾ ਹੈਗਾ ਤੁਹਾਡੇ ਕੋਲ, ਆਪਣੇ ਆਗੂਆਂ ਨੂੰ ਕਿਉਂ ਨਹੀਂ ਦੱਸਦੇ ਜੀ ਤੁਸੀਂ?
ਦੇਖੋ, ਸਵਾਲ ਇਹ ਹੈ ਕਿ ਫੰਡਾਂ ਦਾ ਜਿੰਨੀ ਪਾਰਦਰਸ਼ਤਾ ਦੇ ਨਾਲ ਅਸੀਂ ਹਿਸਾਬ ਦਿੱਤਾ ਹੈ, ਇੰਨੀ ਪਾਰਦਰਸ਼ਤਾ ਨਾਲ ਕੋਈ ਦਿੰਦਾ ਨਹੀਂ।
ਤੁਹਾਡੇ ਤੇ ਇਲਜ਼ਾਮ ਲਾਉਣ ਵਾਲੇ ਇਹ ਵੀ ਕਹਿੰਦੇ ਵੀ ਭਾਈ ਫੰਡਾਂ ਦੀ ਦੁਰਵਰਤੋਂ ਕਰਦੇ ਆ ਜੀ ਇਹ।
ਨਹੀਂ, ਉਹ ਦੁਰਵਰਤੋਂ ਜੇਕਰ ਮੈਂ ਫੰਡਾਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਮੈਂ ਨਿਕਲਿਆ ਤੇ ਤਾਂ ਹੀ ਜਥੇਬੰਦੀ ਨੈਸ਼ਨਲ ਬਣੀ ਹੈ ਨਾ। ਇਹਦਾ ਮਤਲਬ ਜਥੇਬੰਦੀ ਨੂੰ ਇੱਥੇ ਹੀ ਸਮੋ ਕੇ ਰੱਖਣਾ ਚਾਹੁੰਦੇ ਸੀ ਅੱਠ ਜ਼ਿਲ੍ਹਿਆਂ 'ਚ ਹੀ।
ਤੁਹਾਡੇ ਫੰਡਿੰਗ ਨੂੰ ਲੈ ਕੇ ਤੁਹਾਡੇ 'ਚ ਪਾਰਦਰਸ਼ਤਾ ਹੈ, ਫਿਰ ਉਹ ਤੁਹਾਡੇ ਤੇ ਇਲਜ਼ਾਮ ਕਿਉਂ ਲੱਗ ਰਹੇ ਨੇ ਵੀ ਭਾਈ ਇਹ ਹਿਸਾਬ ਕਿਤਾਬ ਨਹੀਂ ਜਥੇਬੰਦੀ ਨੂੰ?
ਇੱਕ ਅਕਾਲੀ ਦਲ ਦਾ ਬੰਦਾ ਉੱਠ ਕੇ ਆ ਕੇ ਸਾਡੇ ਤੇ ਬਲੇਮ ਲਾ ਰਿਹਾ ਹੈ, ਔਰ ਉਹ ਵੀ ਉਦੋਂ ਜਦੋਂ ਸਾਡੇ ਤਿੰਨ ਸੌ ਅਠਾਈ ਸਰੂਪਾਂ ਦੇ ਖਿਲਾਫ ਲੜੀ ਗਈ ਲੜਾਈ ਨੂੰ ਸਾਡੇ ਵੱਲੋਂ ਤਾਕਤ ਦਿੱਤੀ ਗਈ। ਜਿੰਨੀ ਕੁ ਮੈਂ ਗੁਰੂ ਤੋਂ ਡਰ ਕੇ ਕਹਿ ਰਿਹਾ, ਅਸੀਂ ਕੁਛ ਨਹੀਂ ਗਏ ਤਾਕਤ ਦੇਣ ਵਾਲੇ, ਸੌਰੀ, ਮੈਂ ਮਾਫੀ ਮੰਗਦਾ ਪਾਤਸ਼ਾਹ ਤੋਂ ਇਸ ਗੱਲ ਦੀ। ਜਿੰਨੀ ਕੁ ਸਾਡੇ ਵੱਲੋਂ ਉਹਦੇ 'ਚ ਪਾਰਟੀਸਪੇਸ਼ਨ ਕੀਤੀ ਗਈ, ਅਸੀਂ ਜਿੰਨਾ ਕੁ ਉਹਦੇ 'ਚ ਆਪਦਾ ਯੋਗਦਾਨ ਪਾ ਸਕੇ, ਉਹਦੇ ਨਾਲ ਐਫ ਆਈ ਆਰ ਦਰਜ ਹੁੰਦੀ ਹੈ, ਫਿਰ ਬੰਦੇ ਫੜੋ ਫੜਾਈ ਸ਼ੁਰੂ ਹੁੰਦੀ ਹੈ। ਤਾਂ ਉਹ ਅਕਾਲੀ ਦਲ ਦੇ ਬੰਦਿਆਂ ਦੀ ਉਹ ਜਿਹੜੀ ਤਕਲੀਫ ਹੈ, ਉਹ ਤੇ ਜਥੇਬੰਦੀ ਨੂੰ ਟਾਰਗੇਟ ਕਰੇਗੀ ਨਾ।
ਅੱਛਾ, ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾ ਰਹੇ ਨੇ ਉਹ ਅਕਾਲੀ ਦਲ ਵੱਲੋਂ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਜੀ?
ਬਿਲਕੁਲ, ਕੱਲ ਕੱਲ ਬੰਦੇ ਭੇਜੇ ਗਏ ਨੇ ਅਕਾਲੀ ਦਲ ਵੱਲੋਂ ਉਹਦੇ ਵਿੱਚ।
ਡੱਲੇਵਾਲ ਸਾਹਿਬ, ਤੁਹਾਡੇ ਤੇ ਵੀ ਬੜੇ, ਤੁਹਾਡੇ ਕਹਿੰਦੇ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਚੱਲਦੇ ਜੀ, ਜਿਹੜਾ ਉਹ ਧਰਨਾ ਚੁਕਾਇਆ ਗਿਆ, ਤੁਸੀਂ ਵੀ ਕਹਿੰਦੇ ਰਲ ਕੇ ਚੁਕਾਇਆ ਜੀ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ।
ਚਲੋ ਮੈਂ ਇਹ ਗੱਲ ਕਲੀਅਰ ਕਰਦਾ ਹਾਂ, ਜੇਕਰ ਅਸੀਂ ਜਿਨ੍ਹਾਂ ਨੇ ਰਲ ਕੇ ਚੁਕਾਇਆ ਹੋਵੇ ਉਹਨਾਂ ਦਾ ਸਮਾਨ ਚੋਰੀ ਨਹੀਂ ਹੁੰਦਾ, ਉਹਨਾਂ ਦੀਆਂ ਟਰਾਲੀਆਂ ਚੋਰੀ ਨਹੀਂ ਹੁੰਦੀਆਂ, ਉਹਨਾਂ ਦੀ ਉਹਨਾਂ ਦੀ ਉੱਥੋਂ ਮਤਲਬ ਕੂਲਰ, ਉਹਨਾਂ ਦੀਆਂ ਵਾਸ਼ਿੰਗ ਮਸ਼ੀਨਾਂ, ਉਹਨਾਂ ਦਾ ਉਹ ਸਮਾਨ ਚੋਰੀ ਨਹੀਂ ਹੁੰਦਾ। ਉਹ ਫਿਰ ਤਾਂ ਸਰਕਾਰ ਉਹ ਸਮਾਨ ਨੂੰ ਸੰਭਾਲ ਦਿੰਦੀ ਹੈ ਵੀ ਇਹਨੂੰ ਚੱਕ ਕੇ ਲੈ ਜਾਓ ਆਪਦੇ ਨੂੰ।
ਅੱਜ ਕਲੀਅਰ ਕਰ ਦਿਓ, ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਚੱਲਦੇ ਹੋ, ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਤੁਹਾਡੀ ਇਹ ਜਿਹੜੇ ਧਰਨੇ ਚੱਲਦੇ ਆ ਜੀ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਜਦੋਂ ਦੀ ਸਰਕਾਰ ਬਣੀ ਹੈ, ਅੱਜ ਤੱਕ ਦਾ ਸਾਰਾ ਰਿਕਾਰਡ ਚੈੱਕ ਕਰ ਲਿਓ, ਜਿੰਨੀ ਲੜਾਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅਸੀਂ ਉਸੇ ਸਪੀਡ ਦੇ ਨਾਲ, ਜਿਹੜੀ ਸਪੀਡ ਨਾਲ ਮੈਂ ਲੜ ਰਿਹਾ ਸੀ ਪਹਿਲਾਂ, ਉਸੇ ਸਪੀਡ ਨਾਲ ਮੇਰੀ ਲੜਾਈ ਇਹਨਾਂ ਨਾਲ ਵੀ ਚੱਲ ਰਹੀ ਹੈ। ਕੱਲ੍ਹ ਨੂੰ ਦੂਜਾ ਆਏਗਾ, ਉਹਦੇ ਨਾਲ ਵੀ ਐਵੇਂ ਚੱਲੇਗੀ। ਸਾਡੀ ਲੜਾਈ ਲੋਕਾਂ ਦੇ ਮੁੱਦਿਆਂ ਦੀ ਹੈ। ਆਮ ਆਦਮੀ ਪਾਰਟੀ ਤੋਂ ਅਸੀਂ ਮੰਗ ਕਰਦੇ ਸੀ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਆਪਦੇ ਟਿਊਬਵੈੱਲ ਕਨੈਕਸ਼ਨ ਬੋਰ ਖਰਾਬ ਹੋਣ ਤੋਂ ਬਾਅਦ ਬਦਲ ਕੇ ਲਿਜਾਣਾ ਚਾਹੁੰਦਾ ਹੈ, ਇਹਨਾਂ ਨੇ ਨਹੀਂ ਕੀਤਾ। ਅਸੀਂ ਦਸ ਦਿਨ ਉਹਨਾਂ ਦੇ ਬਾਹਰ ਮੂਹਰੇ ਧਰਨਾ ਦੇ ਕੇ ਬਹਿ ਕੇ ਉਹ ਕਰਵਾ ਕੇ ਉੱਠੇ।
ਅੱਛਾ, ਉਹ ਲੋਕ ਫਿਰ ਜੀ ਜੀ ਜੀ
ਇੱਕ ਮਿੰਟ, ਮੇਰੀ ਗੱਲ ਪੂਰੀ ਹੋ ਲੈਣ ਦਿਓ। ਆਮ ਆਦਮੀ ਪਾਰਟੀ ਸਾਡੀ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਸੀ ਪੰਚਾਇਤਾਂ ਦੇ ਥਰੂ, ਅਸੀਂ ਨਹੀਂ ਕਰਨ ਦਿੱਤਾ। ਇਕੱਲੇ ਅਸੀਂ ਅੜੇ ਆ ਉਹਦੇ ਤੇ ਮੋਰਚਾ ਲਾ ਕੇ ਮਰਨ ਵਰਤ ਤੱਕ ਦਾ ਪ੍ਰੋਗਰਾਮ ਦੇ ਕੇ ਸਰਕਾਰ ਤੋਂ ਕੈਂਸਲ ਕਰਵਾਇਆ। ਤੋਂ ਭਾਵ ਮੇਰਾ ਜੇ ਹੁਣ ਦੂਜੀ ਗੱਲ ਤੋਂ ਅੱਗੇ ਮੈਂ ਇਹ ਕਰਦਾ, ਜੇ ਤਾਂ ਭਾਈ ਅਸੀਂ ਬੀਜੇਪੀ ਦੇ ਖਿਲਾਫ ਲੜਦੇ ਹਾਂ, ਉਹ ਕਹਿਣਗੇ ਆਮ ਆਦਮੀ ਪਾਰਟੀ ਵਾਲਿਆਂ ਨੇ ਬਹਾਏ ਆ। ਜੇ ਆਮ ਆਦਮੀ ਪਾਰਟੀ ਦੇ ਖਿਲਾਫ ਲੜਦੇ ਆ, ਉਹ ਕਹਿਣਗੇ ਮਤਲਬ ਭਾਜਪਾ ਨੇ ਬਹਾਏ ਆ ਜਾਂ ਕਾਂਗਰਸ ਨੇ ਬਹਾਏ ਆ ਜਾਂ ਅਕਾਲੀਆਂ ਨੇ ਬਹਾਏ ਆ। ਸਾਡੀ ਲੜਾਈ ਬੇਇਨਸਾਫੀ ਦੇ ਖਿਲਾਫ ਹੈ। ਜਿਹਨੇ ਵੀ ਬੇਇਨਸਾਫੀ ਕੀਤੀ, ਸਾਡੇ ਹੱਕ ਨੱਪਣ ਦੀ ਕੋਸ਼ਿਸ਼ ਕੀਤੀ, ਉਹ ਚਾਹੇ ਅਕਾਲੀ ਆ, ਚਾਹੇ ਕਾਂਗਰਸੀ ਆ, ਚਾਹੇ ਭਾਜਪਾ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਉੱਥੇ ਸਾਡੀ ਇੱਕੋ ਜਿਹੀ ਸੇਮ ਅਸੀਂ ਦ੍ਰਿਸ਼ਟੀ ਦੇ ਨਾਲ ਉਹਦੇ ਤੇ ਲੜਾਈ ਲੜਦੇ ਆ। ਉਹਨਾਂ ਨੇ ਜੋ ਸਾਨੂੰ ਕਹਿਣਾ ਉਹ ਕਹਿ ਰਹੇ ਨੇ, ਉਹਨਾਂ ਨੇ ਕਹਿਣਾ ਵੀ ਹੈ।
ਦੋ ਫਾੜ ਹੋਣ ਦੇ ਕਾਰਨ ਕੀ ਹੈ? ਬਹੁਤੇ ਲੋਕ ਕਹਿੰਦੇ ਨੇ ਵੀ ਭਾਈ ਅਸਲ ਜਥੇਬੰਦੀ ਵਾਲੇ ਆਗੂ ਤਾਂ ਉਧਰ ਹੈ ਜਿਨ੍ਹਾਂ ਨੇ ਬੀਤੀ ਕੱਲ ਤੁਹਾਡੇ ਤੇ ਇਲਜ਼ਾਮ ਲਾਏ। ਕਿੰਨੇ ਲੋਕ ਸੀਗੇ ਔਰ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਉੱਥੇ ਇਕੱਤਰ ਹੋਏ ਸੀਗੇ ਜੀ?
ਜਿਹੜੇ ਉਹਦੇ ਵਿੱਚ ਇੱਕ ਜ਼ਿਲ੍ਹੇ ਦਾ ਪ੍ਰਧਾਨ ਤੁਹਾਨੂੰ ਦਿਸਿਆ ਹੋਊਗਾ ਪਟਿਆਲੇ ਦਾ ਆ, ਉਹ ਬੰਦਾ ਮਤਲਬ ਲੈਂਡ ਪੂਲਿੰਗ ਦੀ ਜਦੋਂ ਅਸੀਂ ਲੜਾਈ ਲੜ ਰਹੇ ਸੀ, ਉਹਦੇ ਵਿੱਚ ਇਹਨੇ ਬੰਦੇ ਰੋਕੇ ਨੇ।
ਸਾਡੀ ਉਸ ਲੜਾਈ 'ਚ ਜਾਣ ਤੋਂ, ਤੇ ਇਹਦਾ ਮਤਲਬ ਸਰਕਾਰ ਨਾਲ ਰਲ ਕੇ ਕਰਤੂਤ ਕੀਤੀ ਹੈ। ਅਸੀਂ ਕਿਵੇਂ ਬਖਸ਼ ਦਿਆਂਗੇ ਉਸ ਬੰਦੇ ਨੂੰ? ਉਹ ਕੱਢੇ ਨੇ। ਉਸ ਤੋਂ ਬਾਅਦ ਆਹ ਦੇਖ ਲਿਓ, ਆਹ ਬੰਦੇ, ਆਹ ਜਿਹੜਾ ਬੰਦਾ ਇਹ ਕੱਢਿਆ ਹੋਇਆ ਹੈ। ਉਸ ਤੋਂ ਬਾਅਦ ਆਹ ਬੰਦਾ ਇਹ ਕੱਢਿਆ ਹੋਇਆ ਹੈ।
ਇਹ ਜਥੇਬੰਦੀ ਚੋਂ ਕੱਢੇ ਹੋਏ ਜੀ ਸਾਰੇ?
ਕੱਢੇ ਹੋਏ ਨੇ ਜਿਹੜੇ ਜਥੇਬੰਦੀ ਚੋਂ ਅਸੀਂ ਕੱਢੇ ਹੋਏ ਨੇ। ਹੁਣ ਅਗਲੀ ਹੋਰ ਮੈਂ ਦੱਸ ਦਿੰਦਾ, ਇੱਕ ਉੱਥੇ ਸਾਡਾ ਸੰਗਰੂਰ ਡਿਸਟ੍ਰਿਕਟ ਦਾ ਪ੍ਰਧਾਨ ਕਾਫੀ ਬੋਲਿਆ ਆ, ਉਹਨੂੰ ਭੇਜੇ ਹੋਏ ਜਿਹੜੇ ਉਹਨਾਂ ਦੇ ਸਕਰੀਨਸ਼ਾਟ ਆ ਵੀ ਭਾਈ ਮੀਟਿੰਗ ਕਰਨੀ ਹੈ। ਹੁਣ ਸਵਾਲ ਇਹ ਹੈ ਕਿ ਉਹਨੇ ਸਵਾਲ ਚੱਕਿਆ ਕਿ ਚੋਣ ਨਹੀਂ ਕਰਾਈ।
ਉਹੀ ਲੋਕ ਵੀ ਬੜੇ ਕਮੈਂਟਾਂ 'ਚ ਸਵਾਲ ਖੜੇ ਕਰਦੇ ਨੇ ਵੀ ਪ੍ਰਧਾਨਗੀ ਦੀ ਚੋਣ ਜਾਂ ਬਾਕੀ ਜ਼ਿਲ੍ਹਿਆਂ ਦੇ ਅਹੁਦੇਦਾਰਾਂ ਦੀ ਚੋਣ ਹੀ ਨਹੀਂ ਇਹਨਾਂ ਨੇ ਬਹੁਤ ਸਮੇਂ ਤੋਂ ਕਰਵਾਈ ਜੀ।
ਮੈਂ ਮੈਂ ਦੱਸਦਾ, ਚੋਣ ਨਹੀਂ ਕਰਵਾਈ। ਅਸੀਂ ਸਾਢੇ ਤਿੰਨ ਸਾਲ ਪਹਿਲਾਂ ਪੰਜਾਬ ਨੇ ਮੈਂਬਰਸ਼ਿਪ ਦੀਆਂ ਕਾਪੀਆਂ ਸਾਰੇ ਦੇ ਸਾਰੇ ਜ਼ਿਲ੍ਹਿਆਂ ਨੂੰ ਦਿੱਤੀਆਂ ਨੇ, ਆ ਜ਼ਿਲ੍ਹੇ ਪ੍ਰਧਾਨ ਬੈਠੇ ਨੇ ਨਾਲ। ਜਦੋਂ ਉਹਨੇ ਗੱਲ ਕੀਤੀ ਤਾਂ ਸਾਡੇ ਨੌਜਵਾਨਾਂ ਨੇ, ਹੁਣ ਉਹ ਕਿਉਂ ਗਏ ਨੇ, ਹੁਣ ਸਵਾਲ ਹੈ ਇਹ, ਮੈਂ ਜਵਾਬ ਦਿੰਦਾ ਇਹਦਾ ਜਿਹੜਾ ਤੁਸੀਂ ਗੱਲ ਕੀਤੀ ਹੈ। ਕੁਝ ਦਿਨ ਪਹਿਲਾਂ ਮੀਟਿੰਗ ਹੋਈ ਸੰਗਰੂਰ 'ਚ। ਭਾਈ ਤੂੰ ਜ਼ਿਲ੍ਹਾ ਪ੍ਰਧਾਨ ਹੈ, ਤੇਰੀ ਜ਼ਿੰਮੇਵਾਰੀ ਨਹੀਂ ਬਣਦੀ ਉੱਥੇ ਆਵੇਂ ਜ਼ਿਲ੍ਹੇ ਦੀ ਮੀਟਿੰਗ 'ਚ? ਨਹੀਂ ਆਇਆ। ਆਗੂ ਬਕਾਇਦਾ ਉਹਦੇ ਘਰੇ ਜਾ ਕੇ ਵੀ ਭਾਈ ਤੂੰ ਕਿਉਂ ਨਹੀਂ ਆਇਆ, ਇਹ ਕਹਿ ਕੇ ਆਏ ਨੇ। ਹਾਂ, ਉਸ ਮੀਟਿੰਗ 'ਚ ਜ਼ਿਲ੍ਹੇ ਨੇ ਸਵਾਲ ਚੁੱਕਿਆ ਕਿ ਸਾਡੀ ਚੋਣ ਕਰਵਾ ਜੀ, ਸਾਡਾ ਜ਼ਿਲ੍ਹਾ ਪ੍ਰਧਾਨ ਦੇ ਕੋਲੇ ਅਸੀਂ ਮੈਂਬਰਸ਼ਿਪ ਜਮ੍ਹਾਂ ਕਰਵਾ ਚੁੱਕੇ ਹਾਂ। ਇਹਨਾਂ ਤੇ ਸਵਾਲ ਚੁੱਕਿਆ ਉੱਥੇ ਮੀਟਿੰਗ ਦੇ ਵਿੱਚ, ਔਰ ਉਹਨਾਂ ਨੇ ਮੀਟਿੰਗ ਦੇ ਵਿੱਚ ਸਵਾਲ ਚੁੱਕਣ ਤੋਂ ਬਾਅਦ ਇਹਨਾਂ ਦੇ ਥਰੂ ਮੈਂ ਕਿਹਾ ਵੀ ਉਹਨਾਂ ਨੂੰ ਇਹ ਕਹਿ ਦਿਓ ਵੀ ਤੁਹਾਡੀ ਮੀਟਿੰਗ ਅਸੀਂ ਦੁਬਾਰਾ ਮੈਂ ਮੀਟਿੰਗ ਮੈਂ ਕਰਵਾਉਣਾ ਆ ਕੇ ਦਸ ਤਰੀਕ ਤੋਂ ਬਾਅਦ, ਕਿਉਂਕਿ ਦਸ ਤਰੀਕ ਤੱਕ ਮੈਂ ਉਧਰ ਬਿਜੀ ਹਾਂ ਆਪਣਾ ਦਿੱਲੀ ਤੇ ਚੰਡੀਗੜ੍ਹ ਵਾਲੇ ਪ੍ਰੋਗਰਾਮ 'ਚ। ਉਸ ਤੋਂ ਬਾਅਦ ਮੈਂ ਮੀਟਿੰਗ ਕਰਵਾਉਣਾ ਆ ਕੇ ਇਸ ਗੱਲ ਨੂੰ ਕਲੀਅਰ ਕਰਦਾ ਵੀ ਉਹ ਜਿਹੜੀ ਮੈਂਬਰਸ਼ਿਪ ਕਿਉਂ ਨਹੀਂ। ਭਾਈ ਤੇਰਾ ਫਰਜ਼ ਤਾਂ ਇਹ ਬਣਦਾ ਕਿ ਦਸ ਤਰੀਕ ਤੱਕ ਸਾਨੂੰ ਤਾਂ ਉਡੀਕ ਲਾ, ਤੇਰੇ ਜ਼ਿਲ੍ਹੇ 'ਚ ਮੀਟਿੰਗ ਹੋਈ ਜਾਂਦੀ ਆ, ਤੂੰ ਮੀਟਿੰਗ 'ਚ ਨਹੀਂ ਆ ਰਿਹਾ, ਅਸੀਂ ਤੈਨੂੰ ਟਾਈਮ ਦੇਈ ਬੈਠਿਆ, ਤੂੰ ਟਾਈਮ ਤੱਕ ਨਹੀਂ ਉਡੀਕ ਰਿਹਾ। ਤੇ ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਇਹ ਸੀਗਾ ਕਿ ਉਸ ਮੀਟਿੰਗ ਦੇ ਵਿੱਚ ਮੇਰੇ ਤੇ ਏਜੰਡਾ ਲੱਗਣਾ ਹੈ, ਉਸ ਏਜੰਡੇ ਦੇ ਵਿੱਚ ਮੇਰੇ ਤੇ ਮੇਰੇ ਖਿਲਾਫ ਕਾਰਵਾਈ ਕਰਨਗੇ, ਜਿਹਦੇ ਚੋਂ ਮਤਲਬ ਇਹੋ ਜਿਹੇ ਬੰਦੇ ਮਤਲਬ ਇਹ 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 ਜਿਹੜੇ ਇਹ ਇਹ ਗਲਤੀਆਂ ਕਰ ਰਹੇ ਨੇ। ਲੇਕਿਨ ਅਸੀਂ ਮੈਂ ਫਿਰ ਵੀ ਇਹ ਕਹਿ ਰਿਹਾ ਸੀਗਾ ਕਿ ਉਹਨਾਂ ਨੂੰ ਇਸ ਇੰਨਾ ਚਿਰ ਜਥੇਬੰਦੀ 'ਚ ਕੰਮ ਕੀਤਾ, ਐਡੀ ਵਧੀਆ ਜਥੇਬੰਦੀ ਚੱਲ ਰਹੀ ਹੈ, ਸਰਕਾਰਾਂ ਸਰਕੂਰਾਂ ਬਹੁਤ ਕੁਝ ਕਰਦੀਆਂ, ਇਹਨਾਂ ਦੇ ਟਰੈਪ 'ਚ ਨਹੀਂ ਆਈਦਾ। ਇਹ ਇਹਨੂੰ ਇਹ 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 ਸਰਕਾਰ ਦੇ ਟਰੈਪ 'ਚ
ਇਹ ਗੁੰਮਰਾਹ ਕੀਤੇ ਗਏ ਆ ਜੀ ਉਹ ਲੋਕ?
ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਪੋਲੀਟੀਕਲ ਲੋਕ ਸਰਕਾਰਾਂ ਟਰੈਪ ਲਾਉਂਦੀਆਂ ਨੇ, ਉਹ ਸਾਡੇ ਤੇ ਵੀ ਹੋ ਸਕਦਾ ਲਾਉਣ, ਲੇਕਿਨ ਤਾਂ ਸਾਡੀ ਅਕਲ ਤੋਂ ਅਕਲ ਤੋਂ ਸਾਨੂੰ ਕੰਮ ਲੈਣਾ ਚਾਹੀਦਾ ਨਾ ਕਿ ਐਡੀ ਵੱਡੀ ਜਥੇਬੰਦੀ ਅਸੀਂ ਬਣਾ ਕੇ ਲੈ ਗਏ ਹਾਂ। ਮੈਂ ਤੁਹਾਨੂੰ ਉਹਦੀਆਂ ਉਸੇ ਸਾਡੇ ਲੀਡਰ ਦੀਆਂ ਇਹੋ ਜਿਹੀਆਂ ਵੀਡੀਓ ਭੇਜ ਦੂੰਗਾ ਜਿੱਥੇ ਡੱਲੇਵਾਲ ਦੇ ਗੁਣ ਗਾ ਰਿਹਾ ਸਟੇਜਾਂ ਤੋਂ ਖੜ ਕੇ ਡੱਲੇਵਾਲ ਦੇ ਗੁਣ ਗਾ ਰਿਹਾ, ਔਰ ਅੱਜ ਉੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਡੱਲੇਵਾਲ ਐਡਾ ਪਾਪੀ ਬਣ ਗਿਆ। ਕਿਵੇਂ ਬਣ ਗਿਆ ਬਈ?
ਅੱਛਾ ਜੀ, ਹੁਣ ਤੁਹਾਡੇ ਸਮੁੱਚੇ ਜਿਹੜੇ ਲੀਡਰ ਸਾਹਿਬਾਨ ਨੇ ਜਾਂ ਅਹੁਦੇਦਾਰ ਨੇ ਇੱਥੇ ਅੱਜ ਇਕੱਤਰ ਹੋਏ ਨੇ, ਜੇ ਕਹਿਣਗੇ ਵੀ ਭਾਈ ਡੱਲੇਵਾਲ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹੁਣਾ ਹੈ, ਪ੍ਰਧਾਨਗੀ ਛੱਡਣ ਨੂੰ ਤਿਆਰ ਹੋ ਤੁਸੀਂ?
ਮੈਂ ਕਹਿੰਦਾ ਇਹਨਾਂ ਨੂੰ ਛੱਡ ਦਿਓ, ਇਹ ਤਾਂ ਮੇਰੇ ਜ਼ਿੰਮੇਵਾਰ ਬਹੁਤ ਵੱਡੇ ਵੱਡੇ ਥੰਮ ਆ ਨਾ। ਮੈਨੂੰ ਵਰਕਰ ਵੀ ਕਹਿ ਦੇ ਵੀ ਪ੍ਰਧਾਨ ਜੀ ਛੱਡ ਦਿਓ, ਮੈਂ ਛੱਡ ਦੇਣੀ ਆ।
ਬਹੁਤ ਵੱਡੀ ਗੱਲ, ਵੱਡੇ ਜਿਗਰੇ ਵਾਲੀ ਗੱਲ ਹੈ ਜੀ।
ਯਾਰ ਕਮਾਲ ਹੋ, ਮੈਂ ਕਹਿੰਦਾ ਮੈਂ ਤਾਂ ਇਹਨਾਂ ਤੋਂ ਮਾਫੀਆਂ ਮੰਗੀ ਜਾਂਦਾ ਯਾਰ, ਮੈਨੂੰ ਮੈਨੂੰ ਫ੍ਰੀ ਕਰੋ। ਆ ਬੈਠੇ ਦੱਸੋ ਜੀ ਮਾਨ ਸਿੰਘ ਜੀ, ਕਿੰਨੀ ਵਾਰੀ ਹੋਇਆ ਵੀ ਮਾਫੀ ਮੰਗੀ? ਆ ਇੱਧਰ ਬੈਠੇ ਨੇ, ਆ ਸਾਰਿਆਂ ਨੂੰ ਪੁੱਛ ਲਓ।
ਚਾਰ ਪੰਜ ਵਾਰੀ ਪ੍ਰਧਾਨ ਜੀ ਨੇ ਕਹਿਤਾ ਵੀ ਸਾਥੋਂ ਹੁਣ, ਚਾਰ ਪੰਜ ਵਾਰੀ ਪ੍ਰਧਾਨ ਜੀ ਕਹਿ ਚੁੱਕੇ ਨੇ ਵੀ ਸਾਥੋਂ ਹੁਣ ਮੰਨ ਲਓ ਸੇ ਵੀ ਸਾਥੋਂ ਹੁਣ ਸੇਵਾ ਨਹੀਂ ਹੁੰਦੀ, ਵੀ ਤੁਸੀਂ ਕੋਈ ਪ੍ਰਧਾਨ ਵੀ ਆਪਦਾ ਹੋਰ ਲਾ ਸਕਦੇ ਹੋ, ਪਰ ਅਸੀਂ ਪ੍ਰਧਾਨ ਜੀਆਂ ਨੂੰ ਮਿੰਨਤ ਕਰਕੇ ਲੈ ਕੇ ਆਏ ਹਾਂ ਵੀ ਪ੍ਰਧਾਨ ਜੀ ਤੁਹਾਡੇ ਬਿਨਾਂ ਜਥੇਬੰਦੀ ਦਾ ਜਿਹੜਾ ਉਸਾਰ ਨਹੀਂ ਹੋਣਾ।
ਹਾਂਜੀ, ਅੱਗੇ ਨੂੰ ਆ, ਅੱਗੇ ਨੂੰ ਹੋ ਕੇ ਦੱਸੋ ਜੀ। ਤੇ ਲਾਹੁਣਾ ਚਾਹੁੰਦੇ ਹੋ ਜੀ ਡੱਲੇਵਾਲ ਸਾਹਿਬ ਨੂੰ ਪ੍ਰਧਾਨਗੀ ਤੋਂ?
ਦੇਖੋ, ਇਹ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਜਥੇਬੰਦੀ ਦਾ ਐਡਾ ਵੱਡਾ ਫੈਲਾਅ ਕੀਤਾ ਪੂਰੇ ਭਾਰਤ ਲੈਵਲ ਤੇ। ਅੱਜ ਨੈਸ਼ਨਲ ਲੈਵਲ ਤੇ ਸਾਡੀ ਜਥੇਬੰਦੀ ਕੰਮ ਕਰ ਰਹੀ ਹੈ। ਤੁਹਾਨੂੰ ਪੱਤਰਕਾਰ ਸਾਹਿਬਾਨ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ, ਕਦੇ ਚਿੱਤ ਵੀ ਨਹੀਂ ਹੋ ਸਕਦਾ ਵੀ ਸਾਡੇ ਜਥੇਬੰਦੀ ਦਾ ਕੋਈ ਆਗੂ ਵਰਕਰ ਇਹ ਕਹਿ ਦੇਵੇ ਵੀ ਡੱਲੇਵਾਲ ਨੂੰ ਲਾਹ ਦਿਓ। ਦੂਸਰੀ ਗੱਲ ਮੈਂ ਜਿਹੜੀ ਤੁਸੀਂ ਸਵਾਲ ਪ੍ਰਧਾਨ ਜੀ ਤੇ ਕੀਤਾ ਸੀਗਾ ਵੀ ਸਰਦਾਰ ਪਸ਼ੌਰਾ ਸਿੰਘ ਦੇ ਬੇਟੇ ਕਹਿ ਰਹੇ ਨੇ ਸਾਡੇ ਘਰ ਦੀ ਜਥੇਬੰਦੀ ਆ। ਜਥੇਬੰਦੀ ਕੋਈ ਵੀ ਕਿਸੇ ਦੇ ਘਰ ਦੀ ਨਹੀਂ ਹੁੰਦੀ। ਜਥੇਬੰਦੀ ਦਾ ਇੱਕ ਸੰਵਿਧਾਨ ਹੁੰਦਾ, ਉਹਦੇ ਤੇ ਸੌ ਪਰਸੈਂਟ ਚੱਲਣ ਵਾਲੇ ਬੰਦੇ ਨੂੰ ਉਸ ਦਾ ਆਗੂ ਥਾਪਿਆ ਜਾਂਦਾ। ਇਹ ਗੱਲ ਤਾਂ ਕੱਲ੍ਹ ਨੂੰ ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਬੇਟਾ ਗੁਰਪਿੰਦਰ ਉੱਠ ਕੇ ਵੀ ਕਹਿ ਦੂਗਾ ਵੀ ਇਹ ਜਥੇਬੰਦੀ ਮੇਰੇ ਪਿਓ ਦੀ, ਅੱਜ ਮੈਨੂੰ ਆਗੂ ਬਣਾਓ।
ਠੀਕ ਹੈ ਜੀ,
ਜਥੇਬੰਦੀ ਆਗੂ ਉਸ ਨੂੰ ਨਹੀਂ ਬਣਾਉਂਦੀ ਹੁੰਦੀ ਜਿਹੜਾ ਜਥੇਬੰਦੀ ਕਿਸੇ ਦੇ ਘਰ ਦੀ ਨਹੀਂ ਹੁੰਦੀ। ਜਥੇਬੰਦੀ ਸੰਵਿਧਾਨਕ ਤੌਰ ਤੇ ਜਿਸ ਸੰਵਿਧਾਨ ਤੇ ਚੱਲਣਾ, ਉਸ ਸੰਵਿਧਾਨ ਤੇ ਪੂਰੇ ਉਤਰਨ ਵਾਲੇ ਬੰਦੇ ਨੂੰ ਹੀ ਆਗੂ ਮੰਨਿਆ ਜਾਂਦਾ ਤੇ ਜਿਹੜਾ ਉਸ ਤੇ ਪਹਿਰਾ ਦੇ ਸਕੇ, ਉਸ ਤੇ ਮਿਹਨਤ ਕਰ ਸਕੇ। ਕੋਈ ਵੀ ਜਥੇਬੰਦੀ ਕਿਸੇ ਦੀ ਘਰ ਦੀ ਨਹੀਂ ਗੀ। ਇਹ ਸਰਦਾਰ ਪਸ਼ੌਰਾ ਸਿੰਘ ਦੇ ਬੇਟੇ ਨੇ ਜਿਹੜੇ ਸਰਦਾਰ ਦਲਬੀਰ ਸਿੰਘ ਜੀ, ਉਹ ਸਰਦਾਰ ਪਸ਼ੌਰਾ ਸਿੰਘ ਦੀ ਜਿਹੜੀ ਉੱਚੀ ਸੋਚ ਨੂੰ ਢਾਹ ਲਾ ਰਹੇ ਨੇ।
ਠੀਕ ਠੀਕ ਹੈ, ਠੀਕ ਹੈ ਜੀ। ਕੁਲਵਿੰਦਰ ਜੀ, ਇਹ ਡੱਲੇਵਾਲ ਸਾਹਿਬ ਨੂੰ ਪ੍ਰਧਾਨਗੀ ਤੋਂ ਲਾਹੁਣਾ ਚਾਹੁੰਦੇ ਹੋ ਤੁਸੀਂ ਜੀ?
ਦੇਖੋ, ਪ੍ਰਧਾਨਗੀ ਤੋਂ ਲਾਹੁਣ ਦੀ ਗੱਲ ਤੇ ਫੇਰ ਉੱਠਦੀ ਹੈ ਜੇ ਜਥੇਬੰਦੀ ਦੀ ਸੋਚ ਤੋਂ ਜੇ ਥਿੜਕਦੇ ਨੇ, ਤੇ ਫਿਰ ਤਾਂ ਅਸੀਂ ਵੀ ਕਵਾਂਗੇ ਕਿ ਡੱਲੇਵਾਲ ਸਾਹਿਬ ਨੂੰ ਲਾਹ ਦਿਓ। ਤੇ ਜੇ ਪੂਰੇ ਦੇਸ਼ ਵਿੱਚ, ਪੂਰੇ ਪੰਜਾਬ ਵਿੱਚ ਇੱਕੋ ਇੱਕ ਲੀਡਰ ਹੈ ਜਿਹੜਾ ਕਿਸਾਨੀ ਦੀ ਮੰਗ ਕਰਦਾ, ਉਹ ਐਮਐਸਪੀ ਦੀ ਮੰਗ ਕਰਦਾ, ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦੀ ਮੰਗ ਕਰਦਾ, ਤੇ ਜੇ ਇਹਨਾਂ ਇਸ ਲੜਾਈ ਤੇ ਲੀਡਰ ਲੜ ਰਿਹਾ ਤੇ ਫਿਰ ਅਸੀਂ ਪੂਰਨ ਸਮਰਥਨ ਦੇ ਰਹੇ ਹਾਂ। ਜੇ ਇਸ ਗੱਲਾਂ ਤੋਂ ਥਿੜਕਣਗੇ ਤੇ ਅਸੀਂ ਵੀ ਕਵਾਂਗੇ ਕਿ ਹਾਂ, ਲਾਹ ਦਿੱਤਾ ਜਾਣਾ ਚਾਹੀਦਾ, ਪਰ ਉਹ ਆਪਣਾ ਘਰ-ਬਾਰ ਛੱਡ ਕੇ ਇਹਨਾਂ ਮੰਗਾਂ ਤੇ ਪੂਰੀ ਕਿਸਾਨੀ ਲਈ ਲੜ ਰਿਹਾ, ਤੇ ਇਹ ਮੰਗ ਕਰਨੀ ਮੈਨੂੰ ਲੱਗਦਾ ਕਿਸਾਨੀ ਲਈ ਬਹੁਤ ਘਾਤਕ ਸਿੱਧ ਹੋਵੇਗੀ।
ਠੀਕ ਹੈ ਜੀ। ਇਹ ਡੱਲੇਵਾਲ ਕੈਸ਼ੀਅਰ ਕੌਣ ਨੇ ਜੀ ਤੁਹਾਡੀ ਜਥੇਬੰਦੀ ਦੇ?
ਸਰਦਾਰ ਮਾਨ ਸਿੰਘ ਜੀ ਸਾਡੇ ਕੈਸ਼ੀਅਰ ਨੇ, ਸਾਡੇ ਨਾਲ ਬੈਠੇ ਨੇ।
ਅੱਗੇ ਨੂੰ ਇਹ ਮਾਨ ਸਿੰਘ ਜੀ, ਤੁਸੀਂ ਹਿਸਾਬ ਕਿਤਾਬ ਨਹੀਂ ਦਿੰਦੇ ਜਥੇਬੰਦੀ ਨੂੰ ਜੀ, ਜਿੰਨੀ ਕੁ ਤੁਹਾਨੂੰ ਫੰਡਿੰਗ ਹੁੰਦੀ ਹੈ ਜਾਂ ਕਿੰਨੀ ਕੁ ਫੰਡਿੰਗ ਹੈ ਤੁਹਾਡੇ ਕੋਲ?
ਫੰਡਿੰਗ ਦਾ ਗੱਲ ਇਹ ਹੈ ਵੀ ਫੰਡਿੰਗ ਦਾ ਸਭ ਤੋਂ ਮਾਰ ਸਾਡੇ ਇਹ ਪੈਂਦੀ ਹੈ, ਸਾਡੇ ਤੇ ਪਾਬੰਦੀ ਬਹੁਤ ਹੈ, ਨਾ ਤਾਂ ਕਿਸੇ ਆੜ੍ਹਤੀ ਤੋਂ ਲੈ ਸਕਦੇ ਹਾਂ, ਨਾ ਕਿਸੇ ਦੁਕਾਨਦਾਰ ਤੋਂ, ਨਾ ਕਿਸੇ ਫੈਕਟਰੀ ਵਾਲੇ ਤੋਂ। ਜਿਹੜਾ ਕੋਈ ਫੰਡ ਆਉਂਦਾ ਕਿਸਾਨਾਂ ਤੋਂ ਆਉਂਦਾ, ਜਿਹੜਾ ਉੱਥੇ ਛੇ ਮਹੀਨੇ ਬਾਅਦ ਕੋਈ ਆਉਂਦਾ ਜਿਹੜਾ ਉੱਥੇ, ਉਹਦਾ ਬਲਕਿ ਪਹਿਲਾਂ ਦੇਣਾ ਖੜ੍ਹਿਆ ਹੁੰਦਾ, ਪਹਿਲਾਂ ਖਰਚ ਹੋਇਆ ਹੁੰਦਾ ਉੱਥੇ। ਇਹਦੇ ਕਰਕੇ ਉਹ ਸਮਝਦੇ ਆ ਵੀ ਪਤਾ ਨਹੀਂ ਕਿੰਨੇ ਕੁ ਲੱਖਾਂ ਰੁਪਏ ਹੋਣੇ ਆ ਸਾਡੇ ਕੋਲ।
ਠੀਕ ਹੈ ਜੀ, ਠੀਕ ਹੈ ਜੀ। ਡੱਲੇਵਾਲ ਸਾਹਿਬ, ਮੇਰਾ ਲਾਸਟ ਸਵਾਲ ਹੈ, ਇਹ ਜਥੇਬੰਦੀ ਦੇ ਫੰਡਾਂ ਨੂੰ ਲੈ ਕੇ ਬਹੁਤ ਸਾਰੇ ਆਗੂਆਂ ਤੇ ਸਵਾਲ ਖੜੇ ਹੁੰਦੇ ਨੇ, ਤੁਹਾਡੇ ਤੋਂ ਇੱਕ ਸਵਾਲ ਹੈ, ਕਿੰਨੀਆਂ ਕੁ ਕੋਠੀਆਂ ਪਾ ਲੀਆਂ ਜਾਂ ਕਿੰਨੀਆਂ ਕੁ ਗੱਡੀਆਂ ਤੁਹਾਡੇ ਕੋਲ ਜੀ?
ਸਵਾਲ ਇਹ ਹੈ, ਮੈਂ ਕਹਿੰਦਾ ਵੀ ਤੁਸੀਂ ਮੇਰੇ ਘਰੇ ਆ ਜਾਓ, ਇੱਕ ਵਾਰੀ ਮੇਰੇ ਘਰੇ ਆ ਜਾਓ, ਤੁਸੀਂ ਆਪਣੇ ਆਪ ਸਾਰਾ ਕੁਝ ਵੇਖ ਲਓਗੇ।
ਗੱਡੀ ਕਿਹੜੀ ਹੈ ਤੁਹਾਡੇ ਕੋਲ ਜੀ?
ਮੇਰੇ ਕੋਲ ਅਰਟਿਗਾ ਗੱਡੀ ਹੈ।
ਮਾਰਕੀਟ ਵੈਲਿਊ ਕਿੰਨੀ ਕੀ ਜੀ ਉਹਦੀ?
ਮਾਰਕੀਟ ਵੈਲਿਊ ਮੇਰਾ ਕਹਿਣਾ ਹੁੰਦਾ ਦੋ ਕੁ ਲੱਖ ਰਹਿ ਗਈ ਹੋਣੀ ਹੈ।
ਗੱਡੀ ਵਾਲੇ ਸਵਾਲ ਤੇ ਇੱਕ ਜਵਾਬ ਦੇਣਾ।
ਹਾਂਜੀ ਜੀ।
ਦੋ ਕੁ ਲੱਖ ਦੀ ਹੈ ਗੱਡੀ ਉਹ। ਤੋ ਪਿੱਛੇ ਜੋ ਖਰਾਬ ਹੋ ਗਈ ਸੀ, ਉਹਨੂੰ ਮਤਲਬ ਜਥੇਬੰਦੀ ਦੇ ਪੈਸੇ ਦੀ ਗੱਲ ਨੂੰ ਲੈ ਕੇ ਲਈਏ ਜਦੋਂ, ਉਦੋਂ ਸੋਚਣਾ ਪੈਂਦਾ ਹੈ। ਦਿਲ 'ਤੇ ਪੱਥਰ ਧਰ ਕੇ ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਮੈਨੂੰ ਇਹ ਕਹਿ ਰਹੇ ਸੀ ਵੀ ਪ੍ਰਧਾਨ ਜੀ, ਹੁਣ ਗੱਡੀ ਬਾਰ-ਬਾਰ ਖਰਾਬ ਹੋ ਰਹੀ ਹੈ, ਇੰਜਨ ਖਰਾਬ ਹੋ ਗਿਆ ਉਹਦਾ, ਇੰਜਨ ਦੁਬਾਰਾ ਬਣਾ ਕੇ ਹਟੇ ਹਾਂ, ਅਤੇ ਵੀ ਤੁਸੀਂ ਗੱਡੀ ਬਦਲ ਲਈਏ ਆਪਾਂ। ਇੱਕ ਪੱਖ ਹੋਰ ਸੀ ਉਹਦੇ 'ਚ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸ਼ਾਇਦ ਉਹ ਸੁਣੀ ਹੋਵੇ, ਇੱਕ ਆਡੀਓ ਵਾਇਰਲ ਹੋ ਰਹੀ ਹੈ ਕਿ ਜਿਹੜੇ ਸਿੱਖ ਲੀਡਰ ਨੇ, ਪੰਥਕ ਲੀਡਰ ਨੇ, ਉਹਨਾਂ ਨੂੰ ਮਾਰਨ ਦੇ ਵਾਸਤੇ ਏਜੰਸੀਆਂ ਤਤਪਰ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਡੱਲੇਵਾਲ ਦਾ ਨਾਂ ਵੀ ਲਿਆ। ਔਰ ਸਾਡੀ ਜਥੇਬੰਦੀ ਦੀ ਲੀਡਰਸ਼ਿਪ ਬੜੀ ਇਸ ਗੱਲ ਦੇ ਉੱਤੇ ਮਤਲਬ ਚਿੰਤਤ ਕਿ ਅਸੀਂ ਇਹ ਇਹ ਮਤਲਬ ਗੱਡੀ ਹੋਰ ਲਓ। ਤੋ ਮੇਰਾ ਇਹ ਸੀਗਾ ਕਿ ਨਹੀਂ, ਆਪਾਂ ਨੂੰ ਤੀਹ ਚਾਲੀ ਪੰਜਾਹ ਹਜ਼ਾਰ ਰੁਪਈਆ ਲਾ ਕੇ ਗੱਡੀ ਚੱਲ ਪੈਣੀ ਹੈ, ਆਪਾਂ ਇਸੇ ਗੱਡੀ ਨਾਲ ਕੰਮ ਕਰੋ। ਅਸੀਂ ਪੈਸਾ ਦੇਖੋ ਕਿੱਡੇ ਔਖੇ ਹੋ ਕੇ ਪੈਸਾ ਇਕੱਠਾ ਕਰਦੇ ਨੇ ਸਾਡੇ ਵਰਕਰ। ਪਤਾ ਉਦੋਂ ਲੱਗਦਾ ਜੀ ਜਦੋਂ ਪੈਸੇ ਮੰਗਣ ਜਾਈਦੇ ਆ ਕਿਸੇ ਤੋਂ, ਕਿਸੇ ਦੀ ਜੇਬ ਚੋਂ ਪੈਸੇ ਕੱਢ ਕੇ ਕਿਸੇ ਨੇ ਦੇਣੇ ਆ। ਉਹ ਉਹ ਇੱਕ ਤਰ੍ਹਾਂ ਦਾ ਜਿਵੇਂ ਗੁਰੂ ਘਰ ਦੇ ਵਿੱਚ ਪੈਸਾ ਆਉਂਦਾ ਹੈ ਨਾ, ਉਸੇ ਤਰ੍ਹਾਂ ਦੇ ਤਰ੍ਹਾਂ ਦਾ ਮਤਲਬ ਪੈਸਾ ਸਾਡੀਆਂ ਜਥੇਬੰਦੀਆਂ 'ਚ ਆਉਂਦਾ ਹੈ। ਔਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਯਾਰ ਅਸੀਂ ਅਸੀਂ ਸਫ਼ਰ ਕਰਨਾ ਹੈ, ਅਸੀਂ ਟੌਰ ਥੋੜ੍ਹੀ ਬਣਾਉਣਾ ਹੈ। ਜੇ ਅਸੀਂ ਸਫ਼ਰ ਕਰਨਾ ਹੈ ਤਾਂ ਫਿਰ ਸਾਨੂੰ ਜਿਹੋ ਜਿਹੀ ਗੱਡੀ ਹੈਗੀ ਅਸੀਂ ਉਹਦੇ ਨਾਲ ਕੰਮ ਕਰ ਲਾਂਗੇ। ਸੋ ਇਹ ਸਾਡਾ ਮਤਲਬ ਇਹ ਹੈ ਕਿ ਅਸੀਂ ਮਤਲਬ ਇਹ ਇਸ ਗੱਲ ਨਾਲ ਗੱਡੀ ਗੁੱਡੀ ਵਾਲਾ ਮਤਲਬ ਤਾਂ ਬਸ ਬਾਬੇ ਨਾਨਕ ਦੀ ਹੈ, ਜਿਹੜੀ ਦਿੱਤੀ ਉਹ ਚਲਾ ਰਹੇ ਹਾਂ ਅਸੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਆਗੂ ਸਾਹਿਬਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਸਿੱਧੂਪੁਰ ਜਥੇਬੰਦੀ ਨੂੰ ਲੈ ਕੇ ਖੜੇ ਹੋਏ ਹੋ ਰਹੇ ਸਵਾਲਾਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।